ਅੱਜਕੱਲ ਐਕਟਰਸ ਦੇ ਵਿੱਚ ਇੱਕ ਨਵਾਂ ਟ੍ਰੈਂਡ ਚੱਲ ਰਿਹਾ ਹੈ। ਜਦੋਂ ਵੀ ਉਹਨਾਂ ਦੀਆਂ ਫਿਲਮਾਂ ਰਿਲੀਜ਼ ਹੁੰਦੀਆਂ ਨੇ ਤਾਂ ਉਹ ਛੁਪਦੇ ਛੁਪਾਉਂਦੇ ਸਿਨੇਮਾ ਘਰਾਂ ਦੇ ਵਿੱਚ ਜਾਂਦੇ ਨੇ ਲਾਈਵ ਦਰਸ਼ਕਾਂ ਦੇ ਰਿਐਕਸ਼ਨ ਦੇਖਣ ਦੇ ਲਈ। ਬਟ ਤੁਹਾਨੂੰ ਪਤਾ ਹੈ ਕਿ Madhuri Dixit ਸੈਂਤੀ ਸਾਲ ਪਹਿਲਾਂ ਹੀ ਇਸ ਟ੍ਰੈਂਡ ਨੂੰ ਫੋਲੋ ਕਰ ਚੁੱਕੀ ਹੈ। Madhuri Dixit ਸੈਂਤੀ ਸਾਲ ਪਹਿਲਾਂ ਇਹ ਐਕਸਪੀਰੀਅੰਸ ਕਰ ਚੁੱਕੀ ਹੈ। ਫਿਲਮ ਤੇਜ਼ਾਬ ਦਾ ਗੀਤ ਇੱਕ ਦੋ ਤਿੰਨ ਬਹੁਤ ਹਿੱਟ ਹੋਇਆ ਸੀ। ਲੋਕ ਇਸ ਨੂੰ ਸਿਨੇਮਾ ਘਰਾਂ ਦੇ ਵਿੱਚ ਮੋਹਿਨੀ ਮੋਹਿਨੀ ਕਹਿੰਦੇ ਸਨ। ਅਦਾਕਾਰਾ ਨੇ ਕਈ ਮੌਕਿਆਂ ਤੇ ਇਸ ਗੱਲ ਨੂੰ ਸਵੀਕਾਰ ਕੀਤਾ ਹੈ। ਇਹ ਗੀਤ ਜਾਵੇਦ ਅਖਤਰ ਦੁਆਰਾ ਲਿਖਿਆ ਗਿਆ ਸੀ ਅਤੇ ਇਸ ਦੀ ਖਾਸ ਗੱਲ ਇਹ ਹੈ ਕਿ ਇਸ ਦੇ ਵਿੱਚ ਬਹੁਤ ਘੱਟ ਮਿਹਨਤ ਕੀਤੀ ਗਈ ਸੀ ਅਤੇ ਇਹ ਸਿਰਫ ਇੱਕ ਘੰਟੇ ਵਿੱਚ ਤਿਆਰ ਹੋ ਗਿਆ ਸੀ। ਮਾਧੁਰੀ ਦੇ ਜ਼ਬਰਦਸਤ ਡਾਂਸ ਮੂਵਸ ਨੇ ਇਸ ਦੀ ਖੂਬਸੂਰਤੀ ਨੂੰ ਹੋਰ ਵਧਾ ਦਿੱਤਾ ਸੀ। Madhuri Dixit ਨੇ ਇੱਕ ਵਾਰ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਦੱਸਿਆ ਸੀ ਕਿ ਲੋਕਾਂ ਨੇ ਥੀਏਟਰ ਤੇ ਸਿੱਕੇ ਸੁੱਟਣੇ ਸ਼ੁਰੂ ਕਰ ਦਿੱਤੇ ਸਨ। ਇਸ ਪਲ ਬਾਰੇ ਗੱਲ ਕਰਦਿਆਂ ਮਾਧੁਰੀ ਨੇ ਕਿਹਾ, ਤੁਹਾਨੂੰ ਪਤਾ ਹੈ ਥੀਏਟਰ ਬਹੁਤ ਮਜ਼ੇਦਾਰ ਹੁੰਦਾ ਹੈ, ਇਸ ਲਈ ਮੈਂ ਇਸ ਨੂੰ ਦੇਖਣ ਲਈ ਗਈ ਸੀ। ਜਦੋਂ ਅਸੀਂ ਅੰਦਰ ਗਏ, ਮੈਂ ਬੁਰਕਾ ਪਹਿਨਿਆ ਹੋਇਆ ਸੀ ਤਾਂ ਜੋ ਕਿ ਮੈਨੂੰ ਕੋਈ ਪਛਾਣ ਨਾ ਸਕੇ। ਅਸੀਂ ਅੰਦਰ ਗਏ ਅਤੇ ਬੈਠ ਗਏ। ਮੈਂ ਇੱਕ ਦੋ ਤਿੰਨ ਗਾਣੇ ਦੀ ਉਡੀਕ ਕਰ ਰਹੀ ਸੀ ਅਤੇ ਜਿਵੇਂ ਹੀ ਗਾਣਾ ਸ਼ੁਰੂ ਹੋਇਆ, ਲੋਕਾਂ ਨੇ ਸਿੱਕੇ ਸੁੱਟਣੇ ਸ਼ੁਰੂ ਕਰ ਦਿੱਤੇ ਜੋ ਸਾਡੇ ਸਿਰਾਂ ਤੇ ਆ ਕੇ ਡਿੱਗ ਪਏ। ਫਿਰ ਅਸੀਂ ਉੱਥੋਂ ਭੱਜ ਗਏ। ਵੈਲ, ਇਹ ਗੀਤ ਉਸ ਦੌਰਾਨ ਦਾ ਸੁਪਰ ਹਿੱਟ ਗੀਤ ਰਿਹਾ ਹੈ ਤੇ ਅੱਜ ਵੀ ਲੋਕਾਂ ਦੀ ਫੇਵਰੇਟ ਲਿਸਟ ਦੇ ਵਿੱਚ ਸ਼ਾਮਿਲ ਹੈ।